ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸ੍ਰੀ ਗਨੇਸ਼ ਕੁਮਾਰ, ਪਿੰਡ ਸਾਮੂ ਚੱਕ ਤੋਂ ਤੁਹਾਡਾ ਜੀ ਆਇਆਂ ਨੂੰ ਕਰਦਾ ਅਤੇ ਮੈਂ ਪਿੰਡੋਂ, ਸਾਨੂੰ ਪਿਆਰ ਨਾਲ ਲੋਕਾਂ ਨੇ ਵੋਟ ਪਾ ਕੇ ਸਰਪੰਚ ਬਣਾਇਆ ਅਤੇ ਅਸੀਂ ਉਹਨਾਂ ਦੇ ਕਹਿਣ 'ਤੇ ਖਰੇ ਉਤਰਾਂਗੇ। ਜੋ ਵੀ ਸਾਡਾ ਰਹਿੰਦਾ ਕੰਮ ਪਿਛਲੀ 5 ਸਾਲਾਂ ਤੋਂ, ਉਹ ਅਸੀਂ ਕੰਮ ਹੁਣ ਕਰਾਂਗੇ। ਜਿਵੇਂ ਸਾਨੂੰ ਪਿੰਡ ਵਾਲਿਆਂ ਨੇ ਮੌਕਾ ਦਿੱਤਾ ਅਤੇ ਅਸੀਂ ਉਹ ਕੰਮ ਵਧੀਆ ਕਰਕੇ ਦੱਸਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਪਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਸਰ, ਪਿਛਲੇ ਪੰਚਾਇਤ ਵਿੱਚ 5 ਸਾਲ ਜਿਹੜੇ ਉਹ ਹੋਇਆ ਹੀ ਕੁਛ ਨਹੀਂ ਅਤੇ ਕੁਝ ਨਹੀਂ ਕੰਮ ਹੋਇਆ ਪਿਛਲੇ 5 ਸਾਲ 'ਚ, ਅਤੇ ਉਹ ਹੁਣ ਜਿਹੜੇ ਕੰਮ ਰਹਿੰਦੇ ਨੇ ਅਤੇ ਉਹ ਅਸੀਂ ਹੁਣ ਕਰ ਰਹੇ ਹਾਂ, ਕਰ ਵੀ ਰਹੇ ਹਾਂ ਅਤੇ ਹੋ ਵੀ ਰਹੇ ਨੇ। ਜਿਹੜੇ ਰਹਿੰਦੇ ਆ ਉਹ ਕਰਾਂਗੇ।
ਸੋ ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਸੋ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਅੰਦਰ ਇੰਟਰ ਕਰੀਦਾ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ। ਸੋ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਇੱਕ ਸੋਹਣੀ ਦਿੱਖ ਲੱਗਦੀ ਆ। ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਕੋਈ ਇਹੋ ਜਿਹੀ ਸੁਵਿਧਾ ਹੈਗੀ?
ਸਰ ਨਹੀਂ, ਅਸੀਂ ਲੋਕਾਂ ਦੇ ਪਿੰਡ ਜਾਂਦੇ ਹਾਂ ਅਤੇ ਲੋਕਾਂ ਦੇ ਪਿੰਡ ਦੇਖਦੇ ਬਹੁਤ ਖੁਸ਼ ਹੁੰਦੇ ਹਾਂ, ਮਗਰ ਆਪਣੇ ਪਿੰਡ ਜਦੋਂ ਆਉਂਦੇ ਹਾਂ ਤਾਂ ਸਾਨੂੰ ਬਹੁਤ ਦੁੱਖ ਲੱਗਦਾ। ਸਾਡੇ ਪਿੰਡ ਕੋਈ ਜਿੰਮ ਨਹੀਂ, ਕੋਈ ਲਾਈਟਾਂ ਨਹੀਂ, ਕੋਈ ਖੇਡ ਦੀ ਗਰਾਊਂਡ ਨਹੀਂ, ਕੋਈ ਪਾਰਕਿੰਗ ਨਹੀਂ ਹੈ ਅਤੇ ਨਾ ਹੀ ਕੁਝ ਪਿਛਲੇ ਜਿਹੜੇ ਸਰਪੰਚੀ ਕਰਕੇ ਗਏ ਨੇ, ਉਹਨਾਂ ਨੇ ਕੁਛ ਨਹੀਂ ਕੀਤਾ। ਅਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਨਵੇਂ ਹੁਣ 5 ਸਾਲ ਆਏ ਹੈਗੇ ਆ, ਅਸੀਂ ਸਾਰੇ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਜੇ ਲੋਕਾਂ ਨੇ ਸਾਨੂੰ ਮਾਣ ਬਖਸ਼ਿਆ ਤਾਂ ਅਸੀਂ ਜ਼ਰੂਰ ਕੰਮ ਕਰਾਂਗੇ।
ਜੀ ਸਰ, ਰਾਸ਼ਨ ਕਾਰਡ ਦੀ ਕਾਫੀ ਸਮੱਸਿਆ ਹੁੰਦੀ ਆ ਪਿੰਡਾਂ ਦੇ ਵਿੱਚ। ਜਿਹੜੇ ਯੋਗ ਲੋਕ ਉਹਨਾਂ ਦਾ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਬਣੇ ਹੁੰਦੇ ਆ, ਰਾਸ਼ਨ ਗਰੀਬ ਤੱਕ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਸਮੱਸਿਆ ਹੈਗੀ ਹੈ?
ਬਹੁਤ ਜ਼ਿਆਦਾ ਸਰ, ਬਹੁਤ ਹੀ ਜ਼ਿਆਦਾ। ਸਾਡੇ ਪਿੰਡ ਤੁਸੀਂ ਦੇਖੋਗੇ, ਇੰਨੇ ਕੁ ਜ਼ਿਆਦਾ ਲੋਕਾਂ ਨੇ ਵੋਟਾਂ ਦੇ ਚੱਕਰ ਦੇ ਵਿੱਚ ਲੋਕਾਂ ਨੇ, ਦੂਜੇ ਪਾਰਟੀਆਂ ਨੇ, ਇਹ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਕਣਕ ਨਹੀਂ ਮਿਲ ਰਹੀ, ਜਿਹੜੇ ਅਮੀਰ ਹੈ ਉਹਨਾਂ ਨੂੰ ਕਣਕ ਮਿਲ ਰਹੀ ਹੈ। ਅਤੇ ਤੁਸੀਂ ਮੌਕਾ ਇਹ ਤਾਂ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਵੀ ਤੁਸੀਂ ਆ ਕੇ ਮੌਕਾ ਦੇਖੋ, ਉਹ ਜਿਹੜਾ ਕਣਕ ਲੈਣ ਯੋਗ ਉਹਨੂੰ ਕਣਕ ਦਿਓ, ਜਿਹੜਾ ਲੈਣ ਯੋਗ ਨਹੀਂ ਆ ਉਹਨੂੰ ਨਹੀਂ ਮਿਲੇ।
ਸੋ ਜੀ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਤੁਹਾਡਾ ਸਕੂਲ ਕਿੰਨਵੀਂ ਤੱਕ ਔਰ ਇੱਥੇ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਨਹੀਂ ਸਰ, ਇਹ ਨਾ ਅੱਜ 2014 ਦੇ ਵਿੱਚ ਸਾਡੇ ਪਿੰਡ ਗ੍ਰਾਂਟ ਆਈ ਸੀ 10ਵੀਂ ਤੱਕ ਦੀ, ਅਤੇ ਉਹ ਸਾਡੇ ਕੁਝ ਆਪੋਜੀਟ ਪਾਰਟੀ ਨੇ ਨਹੀਂ ਬਣਨ ਦਿੱਤਾ ਸਕੂਲ। ਉਹ ਸਕੂਲ ਚੁੱਕ ਕੇ ਫਿਰ ਹਵੇਲੀ ਦੁਆਬੇ ਬਣ ਗਿਆ। ਹੁਣ ਸਾਡੇ ਪ੍ਰਾਇਮਰੀ ਤੱਕ ਹੀ ਹੈ ਅਤੇ ਚਲੋ ਵਧੀਆ, ਹਵੇਲੀ ਦੁਆਬੇ 'ਚ ਵੀ ਵਧੀਆ, ਕਿਉਂ ਸਾਡੇ ਨਾਲ ਨਾਲ ਹੀ ਪੈਂਦਾ ਹੈਗਾ। ਅਤੇ ਜੇ ਉਹ ਉੱਥੇ ਬਣ ਗਿਆ ਤਾਂ ਵੀ ਠੀਕ ਹੈ, ਜੇ ਸਾਡੇ ਪਿੰਡ ਬਣ ਜਾਂਦਾ ਤਾਂ ਤਦ ਵੀ ਠੀਕ ਸੀ।
ਜੀ ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸਾਨੂੰ ਨਜਾਇਜ਼ ਨਾਮ ਪਾਏ ਜਾਂਦੇ ਨੇ, ਔਰ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਾਡੇ ਇਹ ਵੀ ਅਸੀਂ ਕਹਿੰਦੇ ਕਿ ਜਿਹੜੇ ਮਨਰੇਗਾ ਦੇ ਵਿੱਚ ਲੋਕ ਕੰਮ ਕਰਦੇ ਨੇ ਅਤੇ ਉਹ ਕੰਮ ਹੋਣਾ ਚਾਹੀਦਾ ਸਰ। ਅਤੇ ਹੁਣ ਅਜੇ ਤੱਕ ਤਾਂ ਮਨਰੇਗਾ ਵਾਲੇ ਕੰਮ ਸੂਏ ਵਾਲਾ ਹੀ ਕੰਮ ਚੱਲ ਰਿਹਾ ਬਸ, ਹੋਰ ਤਾਂ ਕੋਈ ਮਨਰੇਗਾ ਦਾ ਕੰਮ ਆਇਆ ਨਹੀਂ। ਅਤੇ ਬਾਕੀ ਗਲੀਆਂ 'ਚ ਕੰਮ ਚੱਲ ਰਿਹਾ ਮਨਰੇਗਾ ਦਾ ਵੀ, ਅਤੇ ਉਹ ਕਰ ਰਹੇ ਨੇ, ਸਾਡਾ ਸਾਥ ਦੇ ਰਹੇ ਨੇ ਮਨਰੇਗਾ ਵਾਲੇ ਵੀ।
ਜੀ ਸਰ, ਤੁਸੀਂ ਆਮ ਸੁਣਿਆ ਪਿੰਡਾਂ ਦੇ ਵਿੱਚ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ, ਸਰ ਨਵੇਂ ਫਾਰਮ ਵੀ ਭਰੇ ਗਏ ਆ। ਕੀ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਫੈਸਿਲਿਟੀ ਆਈ ਹੈ ਜਿਹਨਾਂ ਲੋਕਾਂ ਦੇ ਗਰੀਬਾਂ ਦੇ ਆਏ ਨੇ? ਸੋ ਨਵੇਂ ਕਿੰਨੇ ਭਰੇ ਗਏ?
ਹਾਂਜੀ ਸਰ, ਆਏ ਸੀ। ਅਸੀਂ ਜੋ ਤਾਂ ਲੈਣ ਯੋਗ ਨੇ, ਜੋ ਲੈਣ ਯੋਗ ਨੇ, ਉਹ ਤਾਂ ਕੋਈ 8-10 ਹੀ ਹੈ, 8-10 ਹੋਣਗੇ, ਉਹ ਅਸੀਂ ਭਰੇ ਆ। ਬਾਕੀ ਭਰੇ ਤਾਂ ਬਹੁਤ ਜ਼ਿਆਦਾ, ਪਰ ਜੋ ਲੈਣ ਯੋਗ ਨੇ ਉਹ 8-10 ਘਰ ਹੀ ਸੀ।
ਸੋ ਕੋਈ ਆਈ ਵੀ ਹੈਗੇ ਗਰੀਬਾਂ ਦੇ ਕਦੀ?
ਨਹੀਂ, ਸਾਡੇ ਹੁੰਦੇ ਤਾਂ ਨਹੀਂ ਆਏ। ਪਹਿਲੇ ਆਏ ਹੋਣਗੇ, ਅਸੀਂ ਕਹਿ ਨਹੀਂ ਸਕਦੇ, ਪਰ ਸਾਡੇ ਹੁੰਦੇ ਕੋਈ ਨਹੀਂ ਆਇਆ।
ਜੀ ਸਰ, ਪਿੰਡਾਂ 'ਤੇ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ। ਔਰ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਾਡੀ ਤਾਂ ਕੋਸ਼ਿਸ਼ ਇਹ ਹੁੰਦੀ ਹੈ ਜੀ, ਜਿਹੜਾ ਕੋਈ ਪਿੰਡ 'ਚ ਲੜਾਈ ਝਗੜਾ ਅੱਵਲ ਤਾਂ ਹੋਣਾ ਨਹੀਂ ਚਾਹੀਦਾ, ਅਤੇ ਜੇ ਹੋ ਜਾਂਦਾ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਥਾਣੇ ਨਾ ਜਾਈਏ, ਅਤੇ ਜੇ ਬਹੁਤਾ ਓਵਰਹਾਲ ਜ਼ਿਆਦਾ ਹੋ ਜੇ ਤਾਂ ਫਿਰ ਥਾਣੇ ਜਾ ਦਈਦਾ, ਨਹੀਂ ਤਾਂ ਅਸੀਂ ਆਪਣੀ ਹਾਜ਼ਰੀ ਦੇ ਵਿੱਚ ਕਿਸੇ ਨੂੰ ਨਹੀਂ ਜਾਣ ਦੇਵਾਂਗੇ ਅਤੇ ਨਾ ਜਾਣ ਦੇਵਾਂਗੇ।
ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਦਿੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਕਿਵੇਂ ਉਪਰਾਲਾ ਕੀਤਾ ਜਾਏ ਤੁਹਾਡੇ?
ਅਸੀਂ ਤਾਂ ਕਹਿੰਦੇ ਹਾਂ ਸਰ, ਇਹ ਜੋ ਪਿੱਛੋਂ ਗ੍ਰਾਂਟ ਆਉਂਦੀ ਹੈ ਤਾਂ ਉਹ ਸਾਨੂੰ ਮਿਲਣੀ ਚਾਹੀਦੀ ਹੈ, ਪਰ ਮਿਲੇ ਕਿੱਦਾਂ ਸਰ? ਪਿੱਛੋਂ ਆਉਂਦੇ ਆਉਂਦੇ ਸਾਡੇ ਸਰਪੰਚਾਂ ਤੱਕ ਤਾਂ ਕੁਝ ਬਚਦਾ ਹੀ ਨਹੀਂ ਸੀ, ਅਤੇ ਅਸੀਂ ਜੋ ਬਚਦਾ ਅਸੀਂ ਉਹ ਲਾ ਦਿੰਦੇ ਹਾਂ, ਅਤੇ ਸਾਨੂੰ ਤਾਂ ਅਜੇ ਤੱਕ ਕੋਈ ਇੱਦਾਂ ਦੀ 5-7 ਮਹੀਨੇ ਦੇ ਵਿੱਚ ਕੋਈ ਇੰਨਾ ਕੁ ਗ੍ਰਾਂਟ ਮਿਲੀ ਨਹੀਂ। ਜਿਹੜੀ ਪਿਛਲੀ ਹੈ ਉਹ ਹੀ ਲਾ ਰਹੇ ਹਾਂ ਅਸੀਂ।
ਸੋ ਕਰੀਬ ਕਰੀਬ 6-7 ਮਹੀਨੇ ਹੋ ਗਏ ਪੰਚਾਇਤਾਂ ਬਣੀਆਂ ਨੂੰ, ਹੁਣ ਤੁਹਾਡੀ ਅਗਵਾਈ ਦੇ ਵਿੱਚ ਕਿਹੜਾ ਕੰਮ ਕਰਵਾਇਆ ਜਾਏ?
ਅਸੀਂ ਸਰ ਪਹਿਲਾਂ ਹੀ ਸਾਡੇ ਪਿੰਡ ਦੇ ਦੋ ਕੰਮ ਸੀ ਗਲੀਆਂ ਦੇ, ਮੇਨ ਗਲੀਆਂ ਬਾਈਪਾਸ ਦੇ ਉੱਪਰ, ਉਹ ਦੋ ਗਲੀਆਂ, ਇਹ ਦੋ ਗਲੀਆਂ ਤਿਆਰ ਹੋ ਗਈਆਂ, ਸਿਰਫ ਟਾਇਲ ਲਾਉਣ ਵਾਲੀ ਰਹਿ ਗਈ ਹੈ। ਇੱਕ ਗਲੀ ਦੀ ਟਾਇਲ ਲਾਉਣੀ ਸੀ, ਦੂਜੀ ਦੀ ਮਿੱਟੀ ਪਾਉਣ ਵਾਲੀ ਰਹਿ ਗਈ ਹੈ, ਅਤੇ ਬਾਕੀ ਉਹ ਗਲੀਆਂ ਤਿਆਰ ਹੋ ਗਈਆਂ। ਬਾਕੀ ਨਿੱਕੇ ਮੋਟੇ ਪਿੰਡ 'ਚ ਕੰਮ ਕਰ ਰਹੇ ਹਾਂ, ਸੀਵਰੇਜ ਦਾ ਕੰਮ ਵੀ ਚਲਾਏ ਦਾ, ਸੀਵਰੇਜ ਦਾ ਕੰਮ ਵੀ ਕਰ ਰਹੇ ਹਾਂ, ਅਤੇ ਜਿੰਨਾ ਵੀ ਵੱਧ ਤੋਂ ਵੱਧ ਕੰਮ ਹੋਏਗਾ ਜ਼ਰੂਰ ਕਰਾਂਗੇ ਪਿੰਡ ਦਾ ਜੀ।
ਸੋ ਹੁਣ ਕਿਹੜਾ ਤੁਸੀਂ ਪਹਿਲ ਦੇ ਆਧਾਰ 'ਤੇ ਕੰਮ ਕਰਾਉਣ ਜਾ ਰਹੇ ਹੋ ਪਿੰਡ ਦੇ ਵਿੱਚ?
ਅਸੀਂ ਪਹਿਲ ਦੇ ਆਧਾਰ 'ਤੇ ਸਭ ਤੋਂ ਪਹਿਲਾਂ ਕੰਮ ਆਪਣੇ ਪਿੰਡ ਦੀ ਗਰਾਊਂਡ ਦਾ, ਪਾਰਕਿੰਗ ਦਾ, ਇਹ ਕੰਮ ਅਸੀਂ ਕਰਾਂਗੇ ਔਰ ਕਰ ਰਹੇ ਹਾਂ। ਤੁਸੀਂ ਦੇਖੋ ਨਿਸ਼ਾਨਦੇਹੀ ਕਰਵਾ ਲਈ ਹੈ ਅਤੇ ਨਿਸ਼ਾਨਦੇਹੀ ਦੇ ਵਿੱਚ ਲੋਕਾਂ ਨੇ ਪੈਲੀ ਦੱਬੀ ਪਈ ਸੀ, ਉਹ ਅਸੀਂ ਕਢਵਾ ਰਹੇ ਹਾਂ, ਅਤੇ ਉਹ ਕਢਵਾ ਕੇ ਅਸੀਂ ਅਤੇ ਪਾਰਕਿੰਗ ਵੀ ਬਣਾਵਾਂਗੇ ਅਤੇ ਗਰਾਊਂਡ ਵੀ ਬਣਾਵਾਂਗੇ ਬੱਚਿਆਂ ਵਾਸਤੇ, ਅਤੇ ਲਾਇਬ੍ਰੇਰੀ ਕਮਰਾ ਉਹ ਵੀ ਜ਼ਰੂਰ ਬਣਾਵਾਂਗੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਕੀ ਲੱਗਦਾ ਆਪਣੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਸਾਡੇ ਸਰ ਬਹੁਤ ਫਰਕ ਹੈ, ਸਾਡੇ ਜ਼ਮੀਨ ਅਸਮਾਨ ਦਾ ਫਰਕ ਆ। 100 'ਚੋਂ 99% ਸਾਡੇ ਇੱਧਰ ਏਰੀਆ ਬਹੁਤ ਵਧੀਆ। ਸਾਨੂੰ ਆਰ ਪਾਰ ਹੋ ਜੇ ਨਸ਼ਾ ਲੋਕ ਕਰਦੇ ਹੋਣਗੇ ਤਾਂ ਅਸੀਂ ਕਹਿ ਨਹੀਂ ਸਕਦੇ, ਮਗਰ ਸਾਡਾ ਪਿੰਡ ਜੋ ਆ ਨਾ, ਅੱਜ ਤੱਕ ਤਾਂ ਕੋਈ ਸ਼ਿਕਾਇਤ ਨਹੀਂ ਆਈ, ਕੋਈ ਨਹੀਂ ਹੈਗੀ ਇੱਦਾਂ ਦਾ ਵੀ ਸਾਡੇ ਪਿੰਡ ਕੋਈ ਨਸ਼ਾ ਕਰਦਾ ਹੈਗਾ। ਭਗਵਾਨ ਦੀ ਕਿਰਪਾ ਬਹੁਤ ਵਧੀਆ।
ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਮੈਸੇਜ ਇਹ ਦਿੰਦੇ ਹਾਂ ਵੀ ਚੰਗੇ ਕੰਮ ਕਰੋ, ਮਾੜੇ ਕੰਮ ਤੋਂ ਪਿੱਛੇ ਹਟੋ, ਨਸ਼ਾ ਨਾ ਕਰੋ ਅਤੇ ਹਮੇਸ਼ਾ ਹੀ ਸੱਚਾਈ 'ਤੇ ਚੱਲੀਏ। ਅਤੇ ਸਾਡੀ ਵੀ ਸੋਚ ਇਹੋ ਹੀ ਹੈ ਵੀ ਅਸੀਂ ਚੰਗੇ ਕੰਮ ਕਰੀਏ, ਚੰਗੇ ਰਾਹ ਵੱਲ ਚੱਲੀਏ, ਮਾੜੇ ਕੰਮ ਨਾ ਕਰੀਏ। ਔਰ ਜੋ ਆਪੋਜੀਟ ਪਾਰਟੀ ਹੈ, ਉਹਨਾਂ ਨੂੰ ਅਸੀਂ ਫਿਰ ਵੀ ਹੱਥ ਜੋੜ ਕੇ ਕਹਿੰਦੇ ਹਾਂ ਵੀ ਕੰਮ ਪਿੰਡ 'ਚ ਹੋਣ ਦਿਓ, ਚੰਗੇ ਕੰਮ ਹੋਣ ਦਿਓ, ਮਾੜੇ ਕੰਮ 'ਚ ਰੋਕੋ, ਚੰਗੇ ਕੰਮ 'ਚ ਨਾ ਰੋਕੋ। ਬਸ ਅਸੀਂ ਇੰਨਾ ਹੀ ਕਹਿੰਦੇ ਹੋਏ ਧੰਨਵਾਦ।
ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਪੰਚਾਇਤ ਮੈਂਬਰ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਤੋਂ ਕਾਫੀ ਉਮੀਦਾਂ ਨੇ ਪਿੰਡ ਦੇ ਲੋਕਾਂ ਨੂੰ, ਸੋ ਕੀ ਕਹਿਣਾ ਚਾਹੋਗੇ ਵਿਕਾਸ ਕਾਰਜਾਂ ਨੂੰ ਲੈ ਕੇ?
ਮੈਂ ਸੂਬੇਦਾਰ ਦੇਸਰਾਜ, ਵਾਰਡ ਨੰਬਰ 4 ਤੋਂ ਐਜ਼ ਏ ਮੈਂਬਰ ਇਲੈਕਟ ਹੋਇਆ ਸੀ ਅਤੇ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਸਾਡੀ ਵਾਰਡ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਦੇ ਲੋਕਾਂ ਨੇ ਸਾਨੂੰ ਬੜੀਆਂ ਉਮੀਦਾਂ ਨਾਲ ਇਹ ਚੁਣਿਆ ਸੀ ਅਤੇ ਅਸੀਂ ਸ਼ੁਰੂ ਤੋਂ ਕਹਿ ਰਹੇ ਹਾਂ, ਸਾਡਾ ਟੀਚਾ ਵੀ ਇਹੋ ਸੀ ਕਿ ਅਸੀਂ ਪਿੰਡ ਦੇ ਵਿੱਚ ਜਿੰਨੀ ਭਲਾਈ ਹੋ ਸਕੇ, ਜਿਹੜੇ ਅੱਜ ਤੱਕ ਕੰਮ ਕਦੀ ਨਹੀਂ ਹੋ ਸਕੇ, ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਅਸੀਂ ਕਰ ਵੀ ਰਹੇ ਹਾਂ। ਜਿਸ ਤਰ੍ਹਾਂ ਕਿ ਪਿੰਡ ਦੀਆਂ ਦੋ ਮੇਨ ਗਲੀਆਂ ਸੀ, ਜਦੋਂ ਦਾ ਇਹ ਬਾਈਪਾਸ ਬਣਿਆ, ਇੱਕ ਗਲੀ ਉਸ ਤੋਂ ਪਹਿਲਾਂ ਬਣੀ ਹੋਈ ਸੀ ਅਤੇ ਇੱਕ ਦੂਸਰੀ ਵੀ ਪਹਿਲੇ ਸੀ ਜਿਹੜੀ ਉਹਨਾਂ ਨੂੰ ਅੱਜ ਤੱਕ ਕਿਸੇ ਨੇ ਬਣਾਇਆ ਨਹੀਂ ਸੀ। ਅਤੇ ਉਹ ਮੇਨ ਗਲੀਆਂ 'ਤੇ ਕੰਮ ਇਸ ਵੇਲੇ ਚੱਲ ਰਿਹਾ, ਜਿਵੇਂ ਕਿ ਤੁਹਾਨੂੰ ਸਰਪੰਚ ਸਾਹਿਬ ਨੇ ਦੱਸਿਆ, ਦੋ ਮੇਨ ਗਲੀਆਂ ਉਹ ਹੈ। ਤੀਸਰੀ ਅਸੀਂ ਹੁਣੇ ਹੁਣੇ ਕੁਛ ਦਿਨ ਪਹਿਲਾਂ ਪਿੰਡ ਦੀ ਗਰਾਊਂਡ ਸੀ ਸਕੂਲ ਦੀ, ਉਹਦੇ 'ਤੇ ਕਬਜ਼ੇ ਕੀਤੇ ਹੋਏ ਸੀ ਨਜਾਇਜ਼, ਉਹਦੀ ਨਿਸ਼ਾਨਦੇਹੀ ਕਰਵਾਈ ਹੈ। ਇੱਕ ਹੋਰ ਸੀ ਜਗ੍ਹਾ ਜਿਹਦੇ ਉੱਪਰ ਵੀ ਪੰਚਾਇਤੀ ਜ਼ਮੀਨ ਹੈ, ਜਿਹਦੇ ਉੱਪਰ ਅਸੀਂ ਸੋਚਿਆ ਵੀ ਉੱਥੇ ਓਪਨ ਜਿਮ ਜਾਂ ਇੱਦਾਂ ਦਾ ਕੋਈ ਕੰਮ ਕਰ ਸਕੀਏ, ਉਹਦਾ ਵੀ ਅਸੀਂ ਨਿਸ਼ਾਨਦੇਹੀ ਕਰਵਾਈ ਹੈ। ਇੱਕ ਹੋਰ ਸੀ ਜਗ੍ਹਾ ਜਿਹਦੇ 'ਤੇ ਕਰੀਬ 1 ਕਨਾਲ 13 ਮਰਲੇ ਆ, ਉਹ ਛੱਪੜ ਸੀ, ਉਹਦੇ ਉੱਪਰ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਅਤੇ ਇਹ ਜਿਹੜੇ ਮੇਨ ਕੰਮ ਸੀ ਜਿਹੜੇ ਅਸੀਂ ਸੋਚੇ ਦੇ ਸੀ, ਉਹਨਾਂ ਨੂੰ ਅਸੀਂ ਨਿਸ਼ਾਨਦੇਹੀ ਕਰਵਾ ਲਈ ਹੈ। ਅਤੇ ਉਸ ਤੋਂ ਬਾਅਦ ਅਸੀਂ ਆਉਣ ਵਾਲੇ ਸਮੇਂ ਵਿੱਚ, ਜਿਸ ਤਰ੍ਹਾਂ ਕਿ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਕਿ ਇਸ ਤਰ੍ਹਾਂ ਦੇ ਕੰਮ ਕਰਾਂਗੇ ਕਿ ਪਿੰਡ ਜਿਹੜੇ ਕੰਮ ਕਦੀ ਨਾ ਕੀਤੇ ਹੋਣਗੇ ਔਰ ਪਿੰਡ ਦੀ ਖੁਸ਼ਹਾਲੀ ਲਈ, ਪਿੰਡ ਦੀ ਤਰੱਕੀ ਲਈ, ਸਾਡੇ ਬੱਚਿਆਂ ਦੇ ਲਈ, ਉਹ ਨੌਜਵਾਨਾਂ ਲਈ ਅਸੀਂ ਸਕੂਲ ਦੀ ਗਰਾਊਂਡ ਬਣਾਵਾਂਗੇ ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਉਹ ਖੇਲਣ ਵੱਲ ਜਾਵੇ, ਨਸ਼ਿਆਂ ਵੱਲ ਨਾ ਜਾਵੇ, ਚੰਗੇ ਕੰਮਾਂ ਵੱਲ ਜਾਵੇ। ਓਪਨ ਜਿਮ ਦੀ ਕੋਸ਼ਿਸ਼ ਕਰਾਂਗੇ ਲਿਆਉਣ ਦੀ, ਤਾਂ ਕਿ ਬੱਚੇ ਉੱਥੇ ਸ਼ਾਮ ਨੂੰ, ਦਿਨੇ ਸ਼ਾਮੀ ਵਰਜਿਸ਼ ਕਰ ਸਕਣ। ਉਸ ਤੋਂ ਇਲਾਵਾ ਸਾਡੀ ਸੋਚ ਹੈ ਕਿ ਨਹਿਰ ਦੇ ਕਿਨਾਰੇ ਸਾਡੇ ਲਾਗੇ, ਅਸੀਂ ਬੜੇ ਖੁਸ਼ਕਿਸਮਤ ਹੈ ਕਿ ਸਾਡੇ ਪਿੰਡ ਦੇ ਲਾਗੇ UBD ਅੱਪਰ ਬਾਰੀ ਦੁਆਬ ਨਹਿਰ ਚੱਲਦੀ ਪਈ ਹੈ। ਉਹਦੇ ਕਿਨਾਰੇ ਦਾ ਅਸੀਂ ਫਾਇਦਾ ਲੈ ਸਕੀਏ, ਉਹਦੇ ਪੱਤਣ ਦਾ ਫਾਇਦਾ ਲੈ ਸਕੀਏ। ਪਿੱਛੇ ਅਸੀਂ ਨਹਿਰੀ ਮਹਿਕਮੇ ਨੂੰ ਕੋਈ ਕੰਪਲੇਨ ਕੀਤੀ ਸੀ, ਤੇ ਉਹਨਾਂ ਉੱਥੇ ਇੱਕ ਪੱਤਣ ਬਣਾ ਚੁੱਕੇ ਆ, ਪਰ ਥੋੜ੍ਹਾ ਬਹੁਤਾ ਹੋਰ ਕੰਮ ਬਾਕੀ ਹੈ। ਉਹਨੂੰ ਵੀ ਆਪਾਂ ਹੋਰ ਚੰਗਾ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਆਲਰੇਡੀ ਮੇਰੀ ਕਈ ਵਾਰ SDO ਨਾਲ ਗੱਲ ਹੁੰਦੀ ਰਹਿੰਦੀ ਹੈ ਅਤੇ ਉਹ ਕਹਿ ਰਿਹਾ ਕਿ ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਕਰਾਂਗੇ। ਸਾਡਾ ਉੱਥੇ ਇੱਕ ਹੋਰ ਪਲਾਨ ਹੈ ਕਿ ਨਹਿਰ ਦੇ ਕਿਨਾਰੇ ਆਪਾਂ ਇੱਕ ਪਰਮਿਸ਼ਨ ਲੈ ਕੇ ਉੱਥੇ ਇੱਕ ਵਧੀਆ ਜਿਹਾ ਪਾਰਕ ਬਣਾਵਾਂਗੇ, ਤਾਂ ਕਿ ਆਉਣ ਜਾਣ ਵਾਲੇ ਸਾਰੇ ਲੋਕ ਉੱਥੇ ਆ ਕੇ ਉਹ ਪਾਰਕ ਦਾ ਆਨੰਦ ਲੈ ਸਕਣ। ਜਿਵੇਂ ਕਿ ਸਾਡੇ ਇਲਾਕੇ ਦੇ ਸਾਰੇ ਪਿੰਡ, 8-10 ਪਿੰਡ ਹੈ, ਜਦੋਂ ਕਿਤੇ ਕੋਈ ਦਿਨ ਵਾਰ, ਕੋਈ ਤਿਉਹਾਰ ਆਉਂਦਾ ਜਾਂ ਕੋਈ ਪੂਜਾ ਦਾ ਟਾਈਮ ਆਉਂਦਾ, ਤਾਂ ਇਸ ਨਹਿਰ ਦਾ ਉਹ ਬਹੁਤ ਫਾਇਦਾ ਲੈਂਦੇ ਆ। ਅਤੇ ਅਸੀਂ ਸਰਕਾਰ ਨੂੰ ਵੀ ਕਹਾਂਗੇ ਕਿ ਉਸ ਪੱਤਣ ਨੂੰ ਇਸ ਢੰਗ ਨਾਲ ਬਣਾਇਆ ਜਾਵੇ ਕਿ ਕੋਈ ਪਿਕਨਿਕ ਸਪੋਟ ਬਣ ਜਾਵੇ, ਜਿਹਦੇ ਨਾਲ ਸਾਡੇ ਪਿੰਡ ਦੇ ਲੋਕਾਂ ਨੂੰ ਫਾਇਦਾ ਹੋਵੇ ਔਰ ਇਸ ਇਲਾਕੇ ਨੂੰ ਵੀ ਫਾਇਦਾ ਹੋਵੇ ਔਰ ਚੰਗੀ ਇੱਕ ਵਧੀਆ ਗੱਲ ਵੀ ਹੈ, ਹੋਣਾ ਵੀ ਚਾਹੀਦਾ ਇੱਥੇ। ਇਸ ਤੋਂ ਇਲਾਵਾ ਅਸੀਂ ਪਿੰਡ ਦੀਆਂ ਗਲੀਆਂ ਦੇ ਵਿੱਚ ਕੁਛ ਕੰਮ ਹੈਗੇ ਨੇ, ਪਰ ਉਹਨਾਂ ਨੂੰ ਆਪਾਂ ਪਹਿਲ ਦੇ ਆਧਾਰ 'ਤੇ ਨਹੀਂ, ਅਸੀਂ ਮੰਨਦੇ ਹਾਂ ਵੀ ਪਿੰਡ ਦੀ ਜਿਹੜੀ ਐਂਟਰੈਂਸ ਤੋਂ ਲੈ ਕੇ ਨਹਿਰ ਤੱਕ ਰੋਡ 'ਤੇ ਦੋਨੋਂ ਸਾਈਡ ਪੱਕੀ ਟਾਇਲ ਲਵਾਈ ਜਾਵੇ ਤਾਂ ਕਿ ਲੋਕੀ ਵਾਕ ਕਰ ਸਕਣ, ਕਿਉਂਕਿ ਪਹਿਲੇ ਰੋਡ ਸਾਡਾ ਜਿਹੜਾ ਸੀ ਪਿੰਡ ਦਾ ਬੜਾ ਉਹ ਮੇਨ ਰੋਡ ਸੀ। ਹੁਣ ਜਦੋਂ ਦਾ ਬਾਈਪਾਸ ਨਿਕਲਿਆ ਤਾਂ ਸਾਨੂੰ ਇਹਦਾ ਬੈਨੀਫਿਟ ਲੈਣ ਲਈ ਅਸੀਂ ਚਾਹੁੰਦੇ ਹਾਂ ਵੀ ਇਹ ਇੱਕ ਗ੍ਰੀਨਰੀ ਏਰੀਆ ਬਣ ਜਾਏ ਤਾਂ ਕਿ ਲੋਕ ਸਵੇਰੇ ਸ਼ਾਮ ਸੈਰ ਕਰ ਸਕਣ ਔਰ ਇਹਦਾ ਫਾਇਦਾ ਵੀ ਲੈ ਸਕਣ, ਜਿਹਦੇ ਨਾਲ ਸਾਡੇ ਪਿੰਡ ਦਾ ਮਾਹੌਲ ਵੀ ਚੰਗਾ ਬਣਿਆ ਰਹੇ, ਸਾਫ਼ ਸੁਥਰਾ ਰਹੇ।